ਹਾਂਜੀ ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ, ਕਿਸ ਮਾਮਲੇ 'ਚ, ਕਿਸ ਸੰਬੰਧ ਸੰਬੰਧ ਵਿੱਚ ਰੱਖੀ ਹੈ?
ਜੀ, ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਕਮਿਸ਼ਨਰ ਪੁਲਿਸ Ludhiana ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਇੱਕ ਚੱਲ ਰਿਹਾ ਹੈਗਾ ਤੇ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਕਾਰਵਾਈ ਦੀ ਮੁਹਿੰਮ ਚਲਾਈ ਹੋਈ ਹੈ, ਉਹਦੇ ਵਿੱਚ ਏਸੀਪੀ ਨਾਰਥ ਤੇ ਐਸਐਚਓ ਸਲੇਮ ਟਾਬਰੀ ਦੀ ਟੀਮ ਨੂੰ ਵਧੀਆ ਇੱਕ ਉਪਲਬਧੀ ਹਾਸਲ ਹੋਈ ਹੈ ਤੇ ਅਸੀਂ ਇੱਕ ਐਫ ਆਈ ਆਰ ਨੰਬਰ ਸੌ ਇੱਕ ਅ, ਸਲੇਮ ਟਾਬਰੀ ਥਾਣੇ ਦਰਜ ਕੀਤੀ ਹੈ ਐਨਡੀਪੀਐਸ ਐਕਟ ਤਹਿਤ ਤੇ ਆਰਮਜ਼ ਐਕਟ ਤਹਿਤ। ਉਹਦੇ ਵਿੱਚ ਜਿਹੜੇ ਕਿ ਦੋ ਦੋਸ਼ੀ ਕਾਬੂ ਕੀਤੇ ਨੇ, ਦਵਿੰਦਰ ਸਿੰਘ ਉਰਫ ਗੰਜੀ ਤੇ ਕੁਲਦੀਪ ਕੌਰ, ਜਿਹਦੇ ਵਿੱਚ ਦਵਿੰਦਰ ਸਿੰਘ ਕੋਲੋਂ ਪੰਜਾਹ ਗ੍ਰਾਮ ਹੈਰੋਇਨ ਤੇ ਇੱਕ ਦੇਸੀ ਪਿਸਟਲ ਬੱਤੀ ਬੋਰ ਤੇ ਨਾਲ ਦੋ ਰਾਉਂਡ ਰਿਕਵਰ ਕੀਤੇ ਨੇ ਤੇ ਕੁਲਦੀਪ ਕੌਰ ਜਿਹੜੀ ਹੈਗੀ ਲੇਡੀ, ਨਾਲ ਇਹ- ਇਹਦੀ ਜਿਹੜੀ ਸਾਥੀ ਸੀਗੀ, ਉਹਦੇ ਕੋਲੋਂ ਦਸ ਗ੍ਰਾਮ ਹੈਰੋਇਨ ਜਿਹੜੀ ਆ ਉਹ ਰਿਕਵਰ ਕੀਤੀ ਹੈ। ਜਿਹੜਾ ਦਵਿੰਦਰ ਸਿੰਘ ਗੰਜੀ ਹੈ, ਇਹਦੇ ਤੇ ਕੁਲਦੀਪ ਕੌਰ ਦੇ ਖਿਲਾਫ ਪਹਿਲਾਂ ਹੀ ਜਿਹੜੇ ਮੁਕੱਦਮੇ ਦਰਜ ਨੇ। ਕੁਲਦੀਪ ਕੌਰ ਦੇ ਖਿਲਾਫ ਐਨਡੀਪੀਐਸ ਐਕਟ ਦਾ ਜਿਹੜਾ ਪਹਿਲਾਂ ਹੀ ਪਰਚਾ ਜਿਹੜਾ ਦਰਜ ਹੈ। ਇਸ ਤੋਂ ਇਲਾਵਾ ਇੱਕ ਜਿਹੜਾ ਸਨੈਚਿੰਗ ਦਾ ਜਿਹੜਾ ਗਿਰੋਹ ਹੈ, ਉਹ ਵੀ ਅਸੀਂ ਗ੍ਰਿਫਤ ਅਹ ਕਾਬੂ ਕੀਤਾ ਹੈ। ਉਹ 'ਚ ਐਫ ਆਈ ਆਰ ਨੰਬਰ ਨੜਿੰਨਵੇਂ ਹੈਗੀ ਹੈ। ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਟੋਟਲ, ਉਹਨਾਂ ਨੂੰ ਗ੍ਰਿਫਤਾਰ ਕੀਤਾ, ਜਿਹਦਾ ਨਾਮ ਹਨੀ ਸੇਠੀ, ਵਿਨੇ ਤੇ ਬੌਬੀ ਕੁਮਾਰ ਹੈ ਤੇ ਤਿੰਨਾਂ ਦੇ ਖਿਲਾਫ ਜਿਹੜੇ ਨੇ ਪਹਿਲਾਂ ਹੀ ਸਨੈਚਿੰਗ ਦੇ ਮੁਕੱਦਮੇ ਜਿਹੜੇ ਦਰਜ ਨੇ ਤੇ ਇਹਨਾਂ ਕੋਲੋਂ ਅਸੀਂ ਇੱਕ ਮੋਟਰਸਾਈਕਲ ਵਿਦਆਊਟ ਨੰਬਰ ਪਲੇਟ, ਇੱਕ ਐਕਟਿਵਾ ਵਿਦਆਊਟ ਨੰਬਰ ਪਲੇਟ, ਨੌਂ ਮੋਬਾਈਲ ਫੋਨ ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਸਨੈਚ ਕੀਤੇ ਸੀਗੇ ਤੇ ਇੱਕ ਦਾਤ ਲੋਹੇ ਦਾ ਜਿਹਦੇ ਨਾਲ ਇਹ ਵਾਰਦਾਤ ਕਰਦੇ ਸੀਗੇ, ਉਹ ਅਸੀਂ ਰਿਕਵਰ ਕੀਤੇ ਨੇ ਤੇ ਇਹਦੇ ਨਾਲ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਟੋਟਲ ਜਿਹੜੇ ਪੰਜ ਦੋਸ਼ੀ ਨੇ ਅਸੀਂ ਗ੍ਰਿਫਤਾਰ ਕੀਤੇ ਨੇ।
ਜਿਹੜੀ ਕੁਲਦੀਪ ਕੌਰ ਹੈ, ਇਹ ਆਲਰੇਡੀ ਜ਼ਮਾਨਤ ਤੇ ਬਾਹਰ ਹੈ ਕਿ ਵੈਸੇ ਹੀ ਹੈ?
ਬਿਲਕੁਲ, ਇਹਦੇ ਖਿਲਾਫ ਜਿਹੜਾ ਐਨਡੀਪੀਐਸ ਐਕਟ ਦਾ ਪਰਚਾ ਦਰਜ ਹੈਗਾ ਦੋ ਹਜ਼ਾਰ ਚੌਵੀ ਦਾ ਤੇ ਬੇਲ ਤੇ ਬਾਹਰ ਹੈ।
ਤੇ ਮੁੰਡਾ ਵੀ ਨਾਲ
ਮੁੰਡਾ ਜਿਹੜਾ ਹੈਗਾ, ਇਹਦੇ ਖਿਲਾਫ ਜਿਹੜਾ ਹੈਗਾ ਕਿ ਕਿਡਨੈਪਿੰਗ ਦਾ, ਇਹ ਲੜਕੀ ਨੂੰ ਭਜਾ ਕੇ ਲੈ ਕੇ ਗਿਆ ਸੀਗਾ ਤੇ ਉਹ ਵਾਲਾ ਪਰਚਾ ਇਹਦੇ ਖਿਲਾਫ ਦਰਜ ਹੈ।
ਜਿਹੜੀ ਆ ਅਵੈਧ ਪਿਸਤਲ ਫੜੀ ਹੈ, ਇਹ ਮਤਲਬ ਕਿ ਕਿੱਥੋਂ ਦੀ ਹੈ, ਪਤਾ ਲੱਗਿਆ, ਦੱਸਿਆ ਕੁਝ ਕਿੱਥੇ ਦੀ ਹੈ ਜਾਂ ਇਨਵੈਸਟੀਗੇਸ਼ਨ ਦਾ ਪਾਰਟ?
ਇਹ ਇਹ ਹੁਣ ਜੀ ਪੁਲਿਸ ਰਿਮਾਂਡ ਲਿੱਤਾ ਸੀ ਇਹਨਾਂ ਦਾ ਤੇ ਅੱਗੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਬਟ ਜੋ ਹੈਗਾ ਇਹ ਕੰਟਰੀ ਮੇਡ, ਜਿਹਨੂੰ ਆਪਾਂ ਕਹਿੰਦੇ ਹਾਂ ਦੇਸੀ ਬੱਤੀ ਬੋਰ ਦਾ ਪਿਸਟਲ ਹੈ ਤੇ ਦੋ ਰਾਉਂਡ ਜਿਹੜੇ ਸਾਨੂੰ ਨਾਲ ਇਹਦੇ ਰਿਕਵਰ ਹੋਏ ਨੇ।
ਸਰ, ਜਿਹੜੀ ਇਹ ਹੈਰੋਇਨ ਫੜੀ ਹੈ, ਇਹਦੇ ਕੋਲ ਪਤਾ ਲੱਗਿਆ, ਦੱਸਿਆ ਨਾ ਵੀ ਕਿੱਥੋਂ ਲੈ ਕੇ ਆਂਦੀ, ਕਿੱਦਾਂ ਲੈ ਕੇ ਆਂਦੀ ਹੈ?
ਬਿਲਕੁਲ ਜੀ, ਜਿਹੜਾ ਇਹ ਹੈਗਾ ਹੁਣ ਅਸੀਂ ਰਿਮਾਂਡ ਲੈ ਕੇ ਅੱਗੇ ਇਨਵੈਸਟੀਗੇਸ਼ਨ ਕਰਾਂਗੇ ਕਿ ਕਿੱਥੋਂ ਲੈ ਕੇ ਆਏ ਨੇ ਤੇ ਕਿੱਥੇ ਅੱਗੇ ਵੇਚਦੇ ਨੇ ਜਾਂ ਆਪ ਕੰਜ਼ਿਊਮ ਕਰਦੇ ਨੇ। ਤੇ ਇਹ ਬੇਸਿਕਲੀ ਡਰੱਗ ਪੈਡਲਰ ਹੈਗੀ ਹੈ- ਅ, ਹੈਗਾ ਇਹ ਦਵਿੰਦਰ ਸਿੰਘ ਜਿਹੜਾ ਗੰਜੀ ਹੈ, ਅੱਗੇ ਵੇਚਦਾ ਹੈਗਾ ਤੇ ਹੁਣ ਅਸੀਂ ਇਹਨਾਂ ਦੇ ਸਾਰੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੇ ਆ ਸਾਰੇ ਡਿਟੇਲ ਵਿੱਚ ਚੈੱਕ ਕਰਾਂਗੇ।
ਲੱਗਦਾ ਕਿ ਇਹਦੀ ਪ੍ਰਾਪਰਟੀ ਵੀ ਚੈੱਕ ਕੀਤੀ ਜਾਊਗੀ ਥੋੜ੍ਹਾ ਜਿਹਾ?
ਬਿਲਕੁਲ ਕਰਾਂਗੇ ਜੀ। ਜਿਹੜਾ ਤੁਹਾਨੂੰ ਦੱਸ ਰਿਹਾ ਕਿ ਪਹਿਲਾਂ ਵੀ ਅਸੀਂ ਜਿਹੜੇ ਕੋਈ ਡਰੱਗ ਸਪਲਾਇਰ ਸਾਡੇ ਆ ਹੈਗੇ ਨੇ, ਪੈਡਲਰਸ ਹੈਗੇ ਨੇ, ਉਹਨਾਂ ਦੇ ਤੁਸੀਂ ਦੇਖਿਆ ਹੋਣਾ ਕਿ ਵੱਖ-ਵੱਖ ਥਾਵਾਂ ਦੇ ਲੁਧਿਆਣਾ ਸ਼ਹਿਰ ਵਿੱਚ ਜਿਹੜੇ ਘਰ ਵਗੈਰਾ ਜਿਹੜੇ ਡੈਮੋਲਿਸ਼ ਕੀਤੇ ਕਰਾਏ ਨੇ, ਅਗਰ ਉਹਨਾਂ ਦੀ ਕਿਸੇ ਅਸੀਂ ਕਾਰਪੋਰੇਸ਼ਨ ਦੀ ਮਦਦ ਨਾਲ, ਤੇ ਉਹ ਵੀ ਅਸੀਂ ਜਿਹੜਾ ਹੈਗਾ ਇਹ ਪਹਿਲੂ ਇਹਦੇ ਵਿੱਚ ਧਿਆਨ ਰੱਖਾਂਗੇ।
ਸਰ, ਜਿਹੜੇ ਜਿਹਨਾਂ ਤੋਂ ਹੈਰੋਇਨ ਫੜੀ ਜਿਹੜੀ ਆਰੋਪੀ ਕੁਲਦੀਪ ਕੌਰ ਹੈ, ਪੀਰੂ ਸਲੇਮ ਟਾਬਰੀ ਪੀਰੂ ਬੰਦਾ ਮਹੱਲੇ ਕਲੋਨੀ ਦੀ ਰਹਿਣ ਵਾਲੀ ਜਾਂ ਕਿਤੇ ਹੋਰ ਦੀ, ਜਿੱਥੇ ਜੀ ਲੋਕਾਂ ਕੋਲੋਂ ਬੜਾ ਕੁਝ ਕਿਹਾ ਜਾਂਦਾ ਕਿ ਉੱਥੇ ਸ਼ਰੇਆਮ ਨਸ਼ਾ ਵਿਕਦਾ ਜੀ?
ਇਹ ਦੋਨੋਂ ਜੀ ਦਵਿੰਦਰ ਸਿੰਘ ਗੰਜੀ ਤੇ ਜਿਹੜਾ ਕੁਲਦੀਪ ਕੌਰ, ਦੋਨੋਂ ਇਹ ਖਜੂਰ ਚੌਂਕ ਸਲੇਮ ਟਾਬਰੀ ਦੇ ਰਹਿਣ ਵਾਲੇ ਨੇ।